ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਪੈਦਾ ਹੋਇਆ ਹਰ ਇੱਕ ਖਿਡਾਰੀ ਰਿਕਾਰਡ ਜ਼ਰੂਰ ਬਣਾਉਂਦਾ ਹੈ ਅਤੇ ਹੁਣ ਪੰਜਾਬ ਦੇ ਹੀ ਇੱਕ 18 ਸਾਲ ਦੀ ਉਮਰ ਤੋਂ ਘੱਟ ਬੱਚੇ ਨੇ ਇੱਕ ਰਜਤ, 4 ਕਾਂਸੇ ਦੇ ਤਗਮੇ ਜਿੱਤ ਕੇ ਨਵਾਂ ਰਿਕਾਰਡ ਕਾਇਮ ਕੀਤਾ ਹੈ। ਇਸੇ ਬੱਚੇ ਨੇ ਇਸ ਤੋਂ ਪਹਿਲਾਂ ਵੀ ਤੈਰਾਕੀ ਯਾਨੀ ਕਿ ਸਵੀਮਿੰਗ ਦੇ ਵਿੱਚ ਸੋਨ ਤਗਮਾ ਜਿੱਤਿਆ ਹੈ। ਇਸ ਸਾਲ 2024 ਦੇ ਵਿੱਚ ਇਸ ਬੱਚੇ ਦੇ ਚਰਚੇ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਹਨ। ਜਿੱਥੇ ਸਾਡਾ ਪੂਰਾ ਭਾਰਤ ਦੇਸ਼ ਮਿਲ ਕੇ ਪੈਰਿਸ ਓਲੰਪਿਕ ਦੇ ਵਿੱਚ 5 ਤੋਂ 6 ਤਗਮੇ ਜਿੱਤ ਕੇ ਲੈ ਕੇ ਆਇਆ ਹੈ, ਉੱਥੇ ਦੂਜੇ ਪਾਸੇ ਮੁੰਬਈ ਦੇ ਵਿੱਚ ਹੋਏ ਤੈਰਾਕੀ ਚੈਂਪੀਅਨਸ਼ਿਪ ਵਿੱਚ ਇਸ ਬੱਚੇ ਨੇ ਇਕੱਲਿਆਂ ਹੀ 5 ਤਗਮੇ ਜਿੱਤੇ ਹਨ। ਆਓ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਫਤਿਹ ਸਿੰਘ ਚਹਿਲ ਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਪੰਜਾਬ ਦਾ ਇੱਕ ਪ੍ਰਸਿੱਧ ਕਲਾਕਾਰ ਹੈ ਗੈਵੀ ਚਹਿਲ, ਜਿਨ੍ਹਾਂ ਨੇ ਪੰਜਾਬੀ ਫਿਲਮਾਂ ਦੇ ਨਾਲ ਨਾਲ ਬਾਲੀਵੁੱਡ ਦੀ ਏਕ ਥਾ ਟਾਈਗਰ ਵਰਗੀ ਵੱਡੀਆਂ ਬਲਾਕਬਸਟਰ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਦਾ ਪੁੱਤ ਹੈ ਫਤਿਹ ਸਿੰਘ ਚਹਿਲ, ਜਿਨੇ ਇਹ 5 ਤਗਮੇ ਜਿੱਤੇ ਹਨ। ਫਤਿਹ ਸਿੰਘ ਨੇ ਆਪਣੇ ਸਿਰ ਤੇ ਕੇਸ਼ ਰੱਖੇ ਹੋਏ ਹਨ, ਜੋ ਕਿ ਸਿੱਖੀ ਸਰੂਪ ਦੀ ਵੱਖਰੀ ਪਛਾਣ ਹੈ। ਫਤਿਹ ਸਿੰਘ ਨੂੰ ਤੈਰਾਕੀ ਦੇ ਵਿੱਚ 5 ਤਗਮੇ ਮਿਲੇ ਹਨ। ਇਸ ਮੁਕਾਬਲੇ ਤੋਂ ਪਹਿਲਾਂ ਵੀ ਤੈਰਾਕੀ ਵਿੱਚ ਉਹ ਸੋਨ ਤਗਮਾ ਜਿੱਤ ਕੇ ਇਤਿਹਾਸ ਰਚ ਚੁੱਕਿਆ ਹੈ। ਇਸ ਵਾਰ ਫਤਿਹ ਸਿੰਘ ਚਹਿਲ ਨੇ 50ਵੀਂ ਜੂਨੀਅਰ ਅਤੇ 40ਵੀਂ ਸਬ ਜੂਨੀਅਰ ਰਾਸ਼ਟਰੀ ਜਲੀ ਚੈਂਪੀਅਨਸ਼ਿਪ ਵਿੱਚ ਮਹਾਰਾਸ਼ਟਰ ਦਾ ਪ੍ਰਤੀਨਿਧਿਤਵ ਕੀਤਾ। ਮਹਾਰਾਸ਼ਟਰ ਦੀ ਤਰਫ ਤੋਂ ਖੇਲਦੇ ਹੋਏ ਫਤਿਹ ਸਿੰਘ ਨੇ 5 ਤਗਮੇ ਜਿੱਤੇ ਹਨ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।